ਜੇਕਰ ਤੁਹਾਡੇ ਬੱਚੇ ਵੀ ਫਰੂਟ ਖਾਣਾ ਪਸੰਦ ਨਹੀਂ ਕਰਦੇ ਤਾਂ ਇਸ ਤੋਂ ਇੱਕ ਬਹੁਤ ਹੀ ਵਧੀਆ ਆਈਸਕ੍ਰੀਮ ਬਣਦੀ ਹੈਗੀ, ਜੋ ਕਿ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਊਗੀ। ਇਹਦੇ ਲਈ ਆਪਾਂ ਲੈਣੇ ਨੇ ਜੀ ਅੱਧਾ ਕਿੱਲੋ chikoo, ਵੱਧ ਘੱਟ ਆਪਾਂ ਲੈ ਸਕਦੇ, ਕੋਈ ਜ਼ਰੂਰੀ ਨਹੀਂ ਵੀ ਆਪਾਂ ਅੱਧਾ ਕਿੱਲੋ ਹੀ ਲੈਣੇ ਆ। ਉੱਪਰਲਾ ਜਿਹੜਾ ਛਿਲਕਾ ਉਹ ਆਪਾਂ ਲਾਹ ਦੇਣਾ ਹੈ, ਕਿਉਂਕਿ ਫੇਰ ਹੀ ਆਪਣੀ ਜਿਹੜੀ ਆਈਸਕ੍ਰੀਮ ਆ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਉੱਪਰ ਉੱਪਰ ਆਪਾਂ ਛਿੱਲ ਕੇ ਇਹਦੇ ਜਿਹੜੇ ਬੀਜ ਆ ਉਹ ਵੀ ਕੱਢ ਦੇਣੇ ਨੇਗੇ। ਕਈ ਵਾਰ ਵਿੱਚੋਂ ਕਾਣਾ ਹੁੰਦਾ ਤਾਂ ਵੀ ਪਤਾ ਲੱਗ ਜਾਂਦਾ, ਇਸ ਕਰਕੇ ਚੰਗੀ ਤਰ੍ਹਾਂ ਆਪਾਂ ਇਹਦੇ ਜਿਹੜੇ ਬੀਜ ਆ ਉਹ ਕੱਢ ਕੇ ਇਹਦੇ ਵਿੱਚ ਬਰੀਕ ਬਰੀਕ ਕੱਟ ਕੇ ਆਪਾਂ ਪਾ ਦੇਣੇ ਨੇ। ਆਪਾਂ ਮਿਕਸੀ ਜਾਰ ਲੈ ਲੈਣਾ ਗਾ। ਦੁੱਧ ਨੂੰ ਆਪਾਂ ਉਬਾਲ ਕੇ ਰੱਖਤਾ ਸੀ ਜੀ, ਇਹਦੇ ਵਿੱਚ ਦੁੱਧ ਵੀ ਬਿਲਕੁਲ ਥੋੜ੍ਹਾ ਜਿਹਾ ਪਊਗਾ ਤੇ ਬਹੁਤ ਹੀ ਵਧੀਆ ਜਿਹੜੀ ਆਪਣੀ chikoo ਵਾਲੀ ਆਈਸਕ੍ਰੀਮ ਆ ਉਹ ਬਣ ਕੇ ਹੋ ਜੂਗੀ ਜੀ ਤਿਆਰ। ਤੇ ਹੁਣ ਜਿਹੜੇ ਆਪਾਂ ਸਾਰੇ chikoo ਸੀਗੇ ਉਹ ਆਪਾਂ ਇਹਦੇ ਵਿੱਚ ਪਾ ਲਏ ਸੀ ਬਰੀਕ ਬਰੀਕ ਕੱਟ ਕੇ। ਇੱਧਰ ਆਪਾਂ ਥੋੜ੍ਹਾ ਜਿਹਾ ਦੁੱਧ ਜੋ ਕਿ ਆਪਾਂ ਗਰਮ ਕਰਕੇ ਠੰਡਾ ਕੀਤਾ ਹੋਇਆ ਥੋੜ੍ਹਾ ਜਿਹਾ ਪਾ ਲੈਣਾ, ਜਿਵੇਂ ਆਪਾਂ ਅੱਧਾ ਕੁ ਗਲਾਸ ਪਾ ਲਿਆ ਇਹਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜ੍ਹੀ ਜਿਹੀ ਕਰੀਮ, ਫਰੈਸ਼ ਦੁੱਧ ਦੀ ਕਰੀਮ ਲਈ ਹੈ ਜੀ 3-4 ਚਮਚ। ਇਹ ਆਪਸ਼ਨਲ ਹੈ ਜੀ, ਹੈਗੀ ਹੈ ਤਾਂ ਪਾ ਸਕਦੇ ਹੋ, ਨਹੀਂ ਇਹਨੂੰ ਆਪਾਂ ਸਕਿਪ ਵੀ ਕਰ ਸਕਦੇ ਹਾਂ। ਤੇ ਇੱਧਰ ਆਪਾਂ ਪਾਵਾਂਗੇ ਜੀ ਮਿਲਕ ਪਾਊਡਰ, ਇਹ ਵੀ ਜ਼ਰੂਰੀ ਨਹੀਂ ਹੈਗਾ ਜੀ, ਪਰ ਐਵੇਂ ਵੀ ਇਹਦੇ ਨਾਲ ਜਿਹੜਾ ਟੇਸਟ ਉਹ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ, ਇਸ ਕਰਕੇ ਤੁਸੀਂ ਪਾ ਸਕਦੇ ਹੋਗੇ। 3-4 ਚਮਚ ਆਪਾਂ ਮਿਲਕ ਪਾਊਡਰ ਦੇ ਪਾਏ ਨੇ। ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਖੰਡ ਜਾਂ ਮਿਸ਼ਰੀ ਦੋਨਾਂ 'ਚ ਕੁਛ ਵੀ ਪਾ ਸਕਦੇ ਹਾਂਗੇ। 3-4 ਚਮਚ ਆਪਾਂ ਪਾ ਲਏ ਤੇ ਹੁਣ ਆਪਾਂ ਪਾਵਾਂਗੇ ਜੀ ਇਲਾਇਚੀ ਪਾਊਡਰ, ਇਹ ਜ਼ਰੂਰ ਪਾ ਲਓ ਜੀ, ਇਹਦੇ ਨਾਲ ਸਵਾਦ ਵੀ ਵਧੀਆ ਆ ਜਾਂਦਾ ਗਾ, ਹਜਮ ਵਧੀਆ ਹੋ ਜਾਂਦਾ, ਸੋ ਗਰਮੀ ਵਿੱਚ ਬਹੁਤ ਹੀ ਜ਼ਿਆਦਾ ਠੰਡਕ ਵੀ ਦਿੰਦੀ ਹੈਗੀ। ਤੇ ਹੁਣ ਆਪਾਂ ਇਹਨੂੰ ਮਿਕਸੀ ਵਿੱਚ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਣਾ। ਇਹਨੂੰ ਆਪਾਂ ਉਦੋਂ ਤੱਕ ਚੰਗੀ ਤਰ੍ਹਾਂ ਆਪਾਂ ਇਹਨੂੰ ਕਹਿ ਸਕਦੇ ਵੀ ਪੀਸਣਾ ਜਿੰਨਾ ਚਿਰ ਇਹ ਕਰੀਮੀ ਲੁੱਕ ਜਿਹੇ 'ਚ ਨਹੀਂ ਆਉਂਦਾ, ਵਧੀਆ ਝੱਗ ਜਿਹੀ ਨਾ ਬਣ ਜੇ, ਓਨਾ ਟਾਈਮ ਇਹਨੂੰ ਪੀਸੀ ਜਾਣਾ। ਤੇ ਬਹੁਤ ਹੀ ਸੋਹਣਾ ਮਤਲਬ ਇਹ ਬਾਹਰੋਂ ਵੀ ਦਿਸ ਰਿਹਾ ਸੀਗਾ ਤੇ ਵੀ ਕਿੰਨਾ ਸੋਹਣਾ ਘੁੰਮ ਘੁੰਮ ਕੇ ਜਿਹੜੀ ਆਪਣੀ ਆਈਸਕ੍ਰੀਮ ਬਣ ਕੇ ਤਿਆਰ ਆ। ਤੇ ਇੱਧਰ ਡੈਵੀ ਕਹਿ ਰਿਹਾ ਸੀ ਮੰਮਾ ਮੇਰਾ ਪਟਕਾ ਖੁੱਲ੍ਹ ਗਿਆ, ਤੇ ਆਪਾਂ ਪਟਕਾ ਬੰਨ੍ਹਤਾ ਸੀਗਾ। ਤੇ ਇਹ ਵੀ ਵੇਟ ਕਰ ਰਿਹਾ ਸੀ ਵੀ ਕਦੋਂ ਚੀਜ਼ ਬਣੇ ਤੇ ਕਦੋਂ ਮੈਂ ਖਾਵਾਂ। ਜਦੋਂ ਮੈਂ ਮਾੜੀ ਜਿਹੀ ਇਹਦੇ ਮੂੰਹ 'ਚ ਉੱਤੇ ਪਾ ਕੇ ਕਹਿੰਦਾ ਸੀ ਮੰਮਾ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪੀਸ ਲਿਆ, ਇਹਦੇ ਵਿੱਚ ਕੋਈ ਵੀ ਪੀਸ ਨਹੀਂ ਰਹਿਣਾ ਚਾਹੀਦਾ, ਚੰਗੀ ਤਰ੍ਹਾਂ ਆਪਾਂ ਇਹਨੂੰ ਪੀਸ ਲੈਣਾ ਗਾ ਤੇ ਕਿਸੇ ਵੀ ਭਾਂਡੇ ਵਿੱਚ ਪਾ ਕੇ ਆਪਾਂ ਇਹਨੂੰ ਸੈੱਟ ਕਰ ਲੈਣਾ, ਕੋਈ ਵੀ ਆਪਾਂ ਲੈ ਸਕਦੇ ਹਾਂ ਜੀ, ਇਹਦੇ ਵਿੱਚ ਆਪਾਂ ਸਟੋਰ ਕਰਕੇ ਰੱਖਣਾ ਗਾ। ਚੰਗੀ ਤਰ੍ਹਾਂ ਮੈਂ ਹਿਲਾ ਕੇ ਇਹਨੂੰ ਇੱਕਸਾਰ ਕਰਤਾ ਸੀ। ਇਹਦੇ ਵਿੱਚ ਜੇ ਤੁਸੀਂ ਚਾਹੋ ਤਾਂ ਆਪਦੇ ਮਨਪਸੰਦ ਜਾਂ ਬੱਚੇ ਜੋ ਵੀ ਖਾਂਦੇ ਨੇ ਉਹ ਆਪਾਂ ਡਰਾਈ ਫਰੂਟ ਪਾ ਸਕਦੇ ਆਂਗੇ। ਤੇ ਆਪਾਂ ਇਹਦੇ ਉੱਪਰ ਉੱਪਰ ਇਹਨੂੰ ਡੈਕੋਰੇਟ ਕਰਤਾ। ਆਪਣੇ ਕੋਲੇ ਹੈਗਾ ਜੀ ਡਰਾਈ ਫਰੂਟ ਕਟਰ, ਇਹਦੇ ਨਾਲ ਆਪਾਂ ਜਿਹੜੇ ਬਦਾਮ ਆ ਉਹ ਕੱਟ ਕੇ ਉੱਪਰ ਉੱਪਰ ਲਾਤੇ ਸੀਗੇ ਤੇ ਬਹੁਤ ਹੀ ਜ਼ਿਆਦਾ ਜਿਹੜਾ ਸਵਾਦ ਹੈ ਉਹ ਆਪਣੀ ਆਈਸਕ੍ਰੀਮ ਬਣ ਕੇ ਤਿਆਰ ਹੋ ਜੂ। ਤੇ ਜਿਹੜੀ ਇਹ ਆਈਸਕ੍ਰੀਮ ਹੈ ਕੋਈ ਐਵੇਂ ਨਹੀਂ ਹੈਗੀ ਵੀ ਆਪਾਂ chikoo ਦੀ ਬਣਾਈ ਆ, ਇਹਦੇ ਵਿੱਚ ਆਪਾਂ ਹੋਰ ਫਰੂਟ ਪਾ ਕੇ ਵੀ ਇਹਨੂੰ ਸਜਾ ਕੇ ਖਾ ਸਕਦੇ ਆਂਗੇ। ਤੇ ਹੁਣ ਆਪਾਂ ਇਹਨੂੰ ਥੋੜ੍ਹੇ ਟਾਈਮ ਵਾਸਤੇ ਫਰਿੱਜ 'ਚ ਰੱਖ ਦਿੰਦੇ ਜੀ ਵੀ ਇਹ ਠੰਡੀ ਹੋ ਜੇ, ਘੱਟੋ ਘੱਟ 3-4 ਘੰਟੇ ਤਾਂ ਜ਼ਰੂਰੀ ਹੈ, ਜੇ ਵੱਧ ਟਾਈਮ ਹੈਗਾ ਤਾਂ ਆਪਾਂ ਵੱਧ ਵੀ ਰੱਖ ਸਕਦੇ ਆਂਗੇ। ਤੇ ਇੱਧਰ ਮੈਂ ਕਹਿ ਰਹੀ ਸੀ ਲਓ ਪੇਸਟ ਖਾ ਕੇ ਦੱਸੋ ਵੀ ਕਿਵੇਂ ਬਣ, ਤੇ ਇਹ ਪੇਸਟ ਉਂਝ ਵੀ ਖਾਣ 'ਚ ਬਹੁਤ ਹੀ ਜ਼ਿਆਦਾ ਟੇਸਟੀ ਸੀ। ਜਿਵੇਂ ਆਪਾਂ ਕੋਈ ਕੌਫੀ ਬਣਾਉਂਦੇ ਆਂਗੇ ਜਾਂ ਸ਼ੇਕ ਬਣਾਉਂਦੇ ਆਂਗੇ, ਉਵੇਂ ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗ ਰਿਹਾ ਸੀ। ਜਿਵੇਂ ਆਪਾਂ ਬਨਾਨਾ ਸ਼ੇਕ ਬਣਾਉਂਦੇ ਹਾਂ ਤੇ chikoo ਦਾ ਜਿਹੜਾ ਸ਼ੇਕ ਬਣ ਕੇ ਤਿਆਰ ਹੋਇਆ ਸੀਗਾ, ਇਹ ਇੰਨਾ ਜ਼ਿਆਦਾ ਸਵਾਦ ਸੀ ਮੈਂ ਦੱਸ ਨਹੀਂ ਸਕਦੀ। ਤੇ ਹੁਣ ਜਿਹੜੀ ਇਹਦੀ ਆਈਸਕ੍ਰੀਮ ਬਣੀ ਸੀ ਉਹ ਤਾਂ ਇਸ ਤੋਂ ਵੀ ਜ਼ਿਆਦਾ ਮਤਲਬ ਸਵਾਦ ਸੀਗੀ। ਤੇ ਇੱਧਰ ਆਪਾਂ ਇੱਕ ਲੈ ਲਿਆ ਸੀ ਜੀ chikoo, ਇਹਦੇ ਵਿੱਚ ਆਪਾਂ ਸੇਬ, ਅਨਾਰ ਜਾਂ ਜੋ ਵੀ ਫਰੂਟ ਪਸੰਦ ਹੋਵੇ ਉਹ ਆਪਾਂ ਉੱਪਰ ਕੱਟ ਕੇ ਇਹਨੂੰ ਡੈਕੋਰੇਟ ਕਰ ਸਕਦੇ ਹਾਂ। ਤੇ ਇੱਧਰ ਜਿਹੜਾ chikoo ਆ ਉਹ ਉੱਪਰੋਂ ਆਪਾਂ ਬਰੀਕ ਬਰੀਕ ਛਿੱਲ ਲਿਆ ਸੀਗਾ, ਮਤਲਬ ਸਾਰਾ ਛਿਲਕਾ ਉਤਾਰਤਾ ਸੀਗਾ ਤੇ ਇਹਨੂੰ ਜਿਹੜੇ ਬਰੀਕ ਬਰੀਕ ਪੀਸ ਆ ਉਹ ਆਪਾਂ ਕਰ ਲਏ ਸੀਗੇ। ਜੋ ਵੀ ਬੱਚਿਆਂ ਨੂੰ ਪਸੰਦ ਹੋਣ ਉਹ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ, ਤੇ ਨਹੀਂ ਆਪਾਂ ਫਰੂਟ ਸਕਿੱਪ ਵੀ ਕਰ ਸਕਦੇ, ਜੇਕਰ ਨਹੀਂ ਖਾਣਾ ਪਸੰਦ ਕਰਦੇ ਉਹਨਾਂ ਨੂੰ ਇਕੱਲੀ ਜਿਹੜੀ ਆਈਸਕ੍ਰੀਮ ਬਣਾਈ ਆ ਇਹ ਆਪਾਂ ਦੇ ਸਕਦੇ ਹਾਂ। ਤੇ ਇੱਧਰ ਜਿਹੜਾ ਆਪਾਂ chikoo ਲਿਆ ਸੀ, ਬੀਜ ਕੱਢ ਕੇ ਜਿਹੜੇ ਇਹਦੇ ਬਰੀਕ ਬਰੀਕ ਪੀਸ ਆ ਉਹ ਕਰ ਲਏ ਸੀਗੇ। ਤੇ ਇੱਕ ਅੱਧਾ ਆਪਾਂ ਲਿਆ ਸੀਗਾ ਐਪਲ, ਇਹ ਵੀ ਆਪਾਂ ਬਰੀਕ ਬਰੀਕ ਕੱਟ ਕੇ ਇਹਦੇ ਵੀ ਆਪਾਂ ਜਿਹੜੇ ਪੀਸ ਆ ਉਹ ਤਿਆਰ ਕਰ ਲਏ ਸੀਗੇ। ਤੇ ਹੁਣ ਇਹਦੇ ਵਿੱਚ ਜੇ ਤੁਸੀਂ ਟੂਟੀ ਫਰੂਟੀ ਪਾਉਣਾ ਚਾਹੋ ਤਾਂ ਥੋੜ੍ਹੀ ਜਿਹੀ ਆਪਾਂ ਉਹ ਵੀ ਪਾ ਸਕਦੇ ਹਾਂ, ਜਾਂ ਹੋਰ ਵੀ ਜੋ ਵੀ ਡਰਾਈ ਫਰੂਟ ਪਸੰਦ ਹੋਣ ਉਹ ਵੀ ਆਪਾਂ ਇਹਦੇ ਵਿੱਚ ਐਡ ਕਰ ਸਕਦੇ ਹਾਂ। ਤੇ ਹੁਣ ਜਿਹੜੇ ਆਪਾਂ ਜਮਾ ਕੇ ਰੱਖੀ ਸੀ ਆਪਣੀ ਆਈਸਕ੍ਰੀਮ, ਉਹਨੂੰ ਆਪਾਂ ਕੌਲੀ ਵਿੱਚ ਪਾ ਲੈਂਦੇ ਹੈਗੇ। ਇਹ ਖਾਣ 'ਚ ਇੰਨੀ ਜ਼ਿਆਦਾ ਸਵਾਦ ਸੀਗੀ, ਮਤਲਬ ਵੀ ਜੋ ਵੀ ਬੱਚੇ ਫਰੂਟ ਖਾਣਾ ਪਸੰਦ ਨਹੀਂ ਕਰਦੇ ਉਹਨਾਂ ਨੂੰ ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਦਿਓ। ਮਤਲਬ ਵੀ ਇਹ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਸਾਡੇ ਬੱਚੇ ਨੂੰ ਮਤਲਬ ਇਹ ਪਸੰਦ ਨਹੀਂ ਸੀ, ਪਰ ਮਤਲਬ chikoo ਇੰਨਾ ਜ਼ਿਆਦਾ ਖਾਂਦੇ ਨਹੀਂ ਹੈਗੇ, ਪਰ ਜਦੋਂ ਉਹਨਾਂ ਨੂੰ ਆਈਸਕ੍ਰੀਮ ਬਣਾ ਕੇ ਤਾਂ ਉਹ ਮਤਲਬ ਕਹਿ ਰਹੇ ਸੀ ਮੰਮਾ ਬਸ ਇਹੀ ਬਣਾਇਆ ਕਰੋ। ਤੇ ਸਾਰੇ ਪਰਿਵਾਰ ਵੀ ਕਹਿ ਰਿਹਾ ਸੀਗਾ ਵੀ ਚੀਕੂਆਂ ਨਾਲੋਂ ਤਾਂ ਵੀ ਜਿਹੜੀ ਆਈਸਕ੍ਰੀਮ ਆ ਵੀ ਕਿੰਨੀ ਜ਼ਿਆਦਾ ਟੇਸਟੀ ਬਣੀ ਹੈਗੀ। ਸੋ ਸਾਰਿਆਂ ਨੂੰ ਫਿਰ ਆਪਾਂ ਦਿੱਤੀ ਸੀ ਜੀ ਪਾ ਕੇ ਫੜਾ, ਤੇ ਸਾਰੇ ਖਾ ਕੇ ਕਹਿੰਦੇ ਸੀ ਬਹੁਤ ਹੀ ਜ਼ਿਆਦਾ ਸਵਾਦ ਹੈ। ਤੇ ਸੱਚੀ ਬਹੁਤ ਹੀ ਜ਼ਿਆਦਾ ਸਵਾਦ ਸੀਗੀ, ਇੰਨੀ ਜ਼ਿਆਦਾ ਟੇਸਟੀ ਬਣੀ ਸੀਗੀ, ਠੰਡੀ ਠੰਡੀ, ਮਤਲਬ ਗਰਮੀਆਂ 'ਚ ਜਦੋਂ ਵੀ ਕੋਈ ਠੰਡੀ ਚੀਜ਼ ਖਾਣ ਦਾ ਮਨ ਹੋਵੇ ਤਾਂ ਥੋੜ੍ਹੇ ਟਾਈਮ 'ਚ ਹੀ ਜੰਮ ਕੇ ਤਿਆਰ ਹੋ ਜਾਂਦੀ ਹੈ। ਤੇ ਇਹਨੂੰ ਬਸ ਆਪਾਂ ਥੋੜ੍ਹਾ ਜਿਹਾ ਦੁੱਧ ਜਿਹੜਾ ਉਬਾਲ ਕੇ ਹੀ ਪਾਉਣਾ, ਕੱਚਾ ਦੁੱਧ ਕਦੇ ਵੀ ਨਹੀਂ ਪਾਉਣਾ ਚਾਹੀਦਾ, ਕਈ ਵਾਰ ਉਹਦੇ ਵਿੱਚ ਬੈਕਟੀਰੀਆ ਹੁੰਦੇ ਨੇਗੇ, ਇਸ ਕਰਕੇ ਉਬਾਲ ਕੇ ਆਪਾਂ ਉਹਨੂੰ ਠੰਡਾ ਕਰ ਲੈਣਾ ਗਾ। ਤੇ ਇੱਥੇ ਆਪਾਂ ਸਾਰਿਆਂ ਨੂੰ ਫੜਾਤੀ ਤੇ ਸਾਰੇ ਖਾ ਰਹੇ ਸੀ। ਡੈਵੀ ਕਹਿ ਰਿਹਾ ਸੀ ਮੈਂ ਫਰੂਟ ਨਹੀਂ ਖਾਣਾ, ਕਿਉਂਕਿ ਇਹ ਫਰੂਟ ਇੰਨੇ ਖਾਣਾ ਪਸੰਦ ਨਹੀਂ ਕਰਦਾ। ਤੇ ਇਹ ਜਿਵੇਂ ਆਪਾਂ ਸ਼ੇਕ ਬਣਾਤਾ, ਆਈਸਕ੍ਰੀਮ ਬਣਾਤੀ, ਇਹ ਚੀਜ਼ਾਂ ਤਾਂ ਇਹ ਵਧੀਆ ਖਾ ਲੈਂਦਾ ਗਾ। ਸੋ ਬੱਚਿਆਂ ਨੂੰ ਸ਼ੇਕ ਜਾਂ ਆਈਸਕ੍ਰੀਮ ਆਪਾਂ ਬਣਾ ਕੇ ਦੇ ਸਕਦੇ ਹਾਂ, ਕਿਉਂਕਿ ਬਾਹਰਲੀਆਂ ਨਾਲੋਂ ਤਾਂ ਕਿਤੇ ਜ਼ਿਆਦਾ ਵਧੀਆ ਹੁੰਦੀ ਹੈ ਘਰ ਵਿੱਚ ਬਣੀ ਹੋਈ ਚੀਜ਼। ਇਸ ਕਰਕੇ ਜ਼ਰੂਰ ਟਰਾਈ ਕਰਨਾ, ਬੱਚਿਆਂ ਨੂੰ ਤੁਸੀਂ ਜ਼ਰੂਰ ਬਣਾ ਕੇ ਦੇਣਾ, ਬੱਚਿਆਂ ਨੂੰ ਬੇਹੱਦ ਪਸੰਦ ਆਊਗੀ, ਇੰਨੀ ਜ਼ਿਆਦਾ ਮਤਲਬ ਸਵਾਦ ਬਣਦੀ ਹੈ ਇਹ ਚੀਜ਼। ਤੇ ਤੁਸੀਂ ਵੀ ਕਹਿਣਾ ਵੀ ਹਾਂ ਹੋਰ ਆਈਸਕ੍ਰੀਮ ਨਾਲੋਂ ਇਹੀ ਚੀਜ਼ ਬਣਾਈਏ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।